ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਜੀ ਆਪ ਜੀ ਨੂੰ ਅੰਮ੍ਰਿਤ ਕੀਰਤਨ ਵਿਖੇ ਸੱਤ ਸੌ ਉਣਾਸੀ ਪੇਜ ਤੇ ਸ਼ਬਦ ਸੁਭਾਇਮਾਨ ਹੈ, ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ, ਜਹ ਜਹ ਰੱਖੇ ਆਪ ਤੇ ਜਾਏ ਖਲੋਵਣਾ। ਸਾਧ ਸੰਗਤ ਜੀਓ, ਆਪ ਜੀ ਨੇ ਸਾਨੂੰ ਇਹ ਸ਼ਬਦ ਲਿਖਿਆ ਹੈ, ਆਪ ਜੀ ਅਸੀਂ ਆਪ ਜੀ ਇਸ ਨੂੰ ਗਾਇਨ ਕਰਕੇ ਦੱਸਾਂਗੇ। ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਜਿੰਨੀ ਕੁ ਸੇਵਾ ਸਾਡੇ ਕੋਲ ਹੋ ਸਕਦੀ ਹੈ ਸਾਧ ਸੰਗਤ ਜੀ, ਅਸੀਂ ਜੀ ਆਪ ਜੀ ਲਈ ਕਰਦੇ ਹਾਂ। ਆਪ ਜੀ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ, ਆਪ ਦਾ ਸਹਿਯੋਗ ਸਾਡੇ ਨਾਲ ਹੈ। ਜੇ ਆਪ ਸਾਡਾ ਸਹਿਯੋਗ ਕਰੋਗੇ ਤਾਂ ਅਸੀਂ ਅੱਗੇ ਹੋਰ ਵੀਡੀਓ ਅੱਛੀ ਤੋਂ ਅੱਛੀ ਆਪ ਜੀ ਨੂੰ ਅੱਗੇ ਗਾਇਨ ਕਰਵਾਵਾਂਗੇ। ਸਾਧ ਸੰਗਤ ਜੀ, ਛੋਟਾ ਜਿਹਾ ਅਭਿਆਸ ਹੈ, ਸ਼ਬਦ ਨੂੰ ਸਰਵਣ ਕਰੋ ਜੀ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜੈ ਜੈ ਰਾਖੇ ਆਪ, ਜੇ ਜੇ ਰਾਖੇ ਆਪ ਤੇ ਜਾਏ ਖਲੋਵਣਾ। ਆ ਤਿਵ ਤਿਵ ਹੋਵਣਾ ਤੇ ਜਾਏ ਖਲੋਵਣਾ। ਤਿਵ ਤਿਵ ਹੋਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜੇ ਜੇ ਰਖੇ ਆਪ ਤੇ ਜਾਈ ਖਲੋਵਣਾ, ਆ ਤੇ ਜਾਈ ਖਲੋਣਾ। ਜੇ ਜੇ ਰਖੇ ਆਪ ਤੇ ਜਾਈ ਖਲੋਵਣਾ, ਆ ਤੇ ਜਾਈ ਖਲੋਵਣਾ। ਜੈ ਜੇ ਰਖੇ ਆਪ, ਜੈ ਜੇ ਰਖੇ ਆਪ ਤੇ ਜਾਏ ਖਲੋਵਣਾ, ਆ ਤਿਵ ਤਿਵ ਹੋਵਣਾ, ਤੇ ਜਾਏ ਖਲੋਵਣਾ, ਤਿਵ ਤਿਵ ਹੋਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ।
ਨਾਮ ਤੇਰੇ ਕੇ ਰੰਗ ਦੁਰਮਤਿ ਧੋਵਣਾ, ਆ ਦੁਰਮਤਿ ਧੋਵਣਾ। ਰਾਮ ਤੇਰੇ ਰੰਗ ਦੁਰਮਤਿ ਧੋਵਣਾ, ਆ ਦੁਰਮਤਿ ਧੋਵਣਾ। ਜਹ ਜਹ ਰਖੇ ਆਪ, ਜਹ ਜਹ ਰਖੇ ਆਪ, ਤੇ ਜਾਏ ਖਲੋਵਣਾ। ਆ ਤਿਵ ਤਿਵ ਹੋਵਣਾ, ਤੇ ਜਾਈ ਖਲੋਵਣਾ। ਤਿਵ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਪ ਜਪ ਤੁਧ ਨਿਰੰਕਾਰ, ਪਰਮ ਕੋ ਖੋਵਣਾ, ਆ ਪਰਮ ਕੋ ਖੋਵਣਾ।
ਜਪ ਜਪ ਤੁਧ ਨਿਰੰਕਾਰ, ਭਰਮ ਬਹੁ ਖੋਵਣਾ, ਆ ਭਰਮ ਬਹੁ ਖੋਵਣਾ। ਜਹ ਜਹ ਰਾਖੇ ਆਪ, ਜਹ ਜਹ ਰਾਖੇ ਆਪ ਤੇ ਜਾਇ ਖਲੋਵਣਾ, ਤਿਵ ਤਿਵ ਹੋਵਣਾ। ਤੇ ਜਾਇ ਖਲੋਵਣਾ, ਤਿਵ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵ ਤਿਵ ਹੋਵਣਾ। ਜੂ ਤੇਰੀ ਰੰਗ ਰਤੀ ਸੀ ਜੂਨੀ ਨਾ ਜੋਵਣਾ, ਆ ਜੂਨੀ ਨਾ ਜੋਵਣਾ। ਜੂ ਤੇਰੀ ਰੰਗ ਰਤੀ ਸੀ ਜੋਨੀ ਨਾ ਜੋਵਣਾ, ਆ ਜੋਨੀ ਨਾ ਜੋਵਣਾ। ਜੇ ਜੇ ਰਾਖੀ ਆਪ, ਜੇ ਜੇ ਰਾਖੀ ਆਪ ਤੇ ਜਾਈ ਖਲੋਵਣਾ, ਆ ਤਿਵ ਤਿਵ ਹੋਵਣਾ। ਤੇ ਜਾਈ ਖਲੋਵਣਾ, ਆ ਤਿਵ ਤਿਵ ਹੋਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਅੰਤਰੀ ਬਾਹਰ ਈਕ ਨੈਣੇ ਅਲੋਵਣਾ, ਆ ਨੈਣੇ ਅਲੋਵਣਾ। ਈਕ ਨੈਣੇ ਅਲੋਵਣਾ, ਆ ਨੈਣੇ ਅਲੋਵਣਾ। ਜਹ ਜਹ ਰਾਖੇ ਆਪ, ਜੈ ਜੈ ਰਾਖੇ ਆਪ ਤੇ ਜਾਏ ਖਲੋਵਣਾ, ਆ ਤਿਵ ਤਿਵ ਹੋਵਣਾ। ਤੇ ਜਾਈ ਖਲੋਵਣਾ, ਆ ਤਿਵ ਤਿਵ ਹੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੀ ਨਾ ਰੋਵਣਾ। ਹਾਂ, ਤਿਨ ਕਦੀ ਨਾ ਰੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੀ ਨਾ ਰੋਵਣਾ। ਹਾਂ, ਤਿਨ ਕਦੀ ਨਾ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹੀ ਪਰੋਵਣਾ। ਹਾਂ, ਮਨ ਮਾਹੀ ਪਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹੀ ਪਰੋਵਣਾ। ਹਾਂ, ਮਨ ਮਾਹੀ ਪਰੋਵਣਾ। ਜੋ ਰਖੇ ਆਪ ਜਹ ਜਹ ਰਖੈ ਆਪ ਤੇ ਜਾਈ ਖਲੋਵਣਾ। ਤਿਵ ਤਿਵੈ ਹੋਣਾ ਤੇ ਜਾਈ ਖਲੋਵਣਾ।
ਤਿਵ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ, ਤਿਵੇਂ ਤਿਵ ਹੋਵਣਾ, ਤਿਵੇਂ ਤਿਵ ਹੋਵਣਾ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੂੰ ਪੂਰਾ ਸ਼ਬਦ ਗਾਇਨ ਕਰਕੇ ਦੱਸਿਆ, ਇੱਕ ਸਤਾਈ ਅੰਤਰਾ ਆਪ ਜੀ ਸਲੋ ਸਲੋ ਗਾਇਨ ਕਰਕੇ ਦੱਸਾਂਗੇ। ਦੇਖੋ ਜੀ, ਦੇਖੋ ਜੀ, ਜਿਉ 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 ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਦੇਖੋ ਜੀ, ਜਿਉ ਜਿਉ ਤੇਰਾ ਰੇ ਰੇ ਗ, ਜਿਉ ਜਿਉ ਤੇਰਾ ਰੇ ਗ ਸਾ ਰੇ ਗ ਰੇ, ਜਿਉ ਜਿਉ ਤੇਰਾ ਹੁਕਮ ਪ ਮ ਗ ਹੁਕਮ, ਜਿਉ ਜਿਉ ਤੇਰਾ ਹੁਕਮ ਤਿਵੇਂ ਰੇ ਗ ਤਿਵੇਂ ਤਿਵ ਹੋਵਣਾ, ਸਾ ਗ ਰੇ ਤਿਵੇਂ ਤਿਵੇਂ ਹੋਵਣਾ। ਦੇਖੋ ਜੀ, ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵ ਹੋਵਣਾ। ਜੈ ਜੈ ਰਖੇ ਪ ਨੀ ਧ ਸਾ ਨੀ ਧ, ਜੈ ਜੈ ਰਖੇ ਆਪ, ਜੈ ਜੈ ਰਖੇ ਆਪ ਤੇ ਜਾਏ ਖਲੋਵਣਾ, ਤਿਵ ਤਿਵ ਹੋਵਣਾ, ਤੇ ਜਾਏ ਹੋਵਣਾ, ਤਿਵ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵ ਤਿਵ ਹੋਵਣਾ।